ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਉਸ ਵੀਡੀਓ ਦੇ ਵਿੱਚ ਸਕੂਲ ਦੇ ਕੁਝ ਇੱਕ ਬੱਚੇ ਡੈਸਕਾਂ ਨੂੰ ਵਜਾ ਵਜਾ ਕੇ ਮਨੋਰੰਜਨ ਕਰ ਰਹੇ ਨੇ। ਔਰ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਇੰਨਾ ਖੂਬਸੂਰਤ, ਮਤਲਬ ਤਬਲੇ ਦੀ ਜਗ੍ਹਾ ਡੈਸਕ ਨੂੰ ਵਜਾਇਆ ਜਾ ਰਿਹਾ ਹੈ, ਹਾਰਮੋਨੀਅਮ ਦੀ ਜਗ੍ਹਾ ਮਤਲਬ ਡੈਸਕ ਨੂੰ ਯੂਜ਼ ਕੀਤਾ ਜਾ ਰਿਹਾ ਹੈ। ਔਰ ਜੋ ਲੜਕਾ ਇਸ ਗਰੁੱਪ ਦੇ ਵਿੱਚ ਸਿੰਗਿੰਗ ਕਰ ਰਿਹਾ, ਮਾਸ਼ਾਅੱਲਾ, ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ ਹੈ। ਪਹਿਲਾਂ ਤੁਸੀਂ ਵੇਖੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਹ ਵੀਡੀਓ। ਔਰ ਵਾਕਈ ਸਨੀ ਹਿੰਦੁਸਤਾਨ ਤੋਂ ਬਾਅਦ ਜੇ ਸੱਚਮੁੱਚ ਕੋਈ ਅਸਲੀ Indian Idol ਦਾ ਹਿੱਸਾ ਬਣਨ ਵਾਸਤੇ ਤਿਆਰੀ ਕਰ ਰਿਹਾ ਹੈ, ਤਾਂ ਉਹ ਇਹ ਗਰੁੱਪ ਤਿਆਰੀ ਕਰ ਰਿਹਾ ਹੈ। ਔਰ ਸਿੱਧੀ ਦੀ ਸਿੱਧੀ ਜੇ ਗੱਲ ਕਰੀਏ ਤੇ ਸਨੀ ਹਿੰਦੁਸਤਾਨੀ ਨੂੰ ਇਹਨਾਂ ਲੜਕਿਆਂ ਨੇ ਦਿੱਤੀ ਹੈ ਸਿੱਧੀ ਟੱਕਰ।
ਜਿੰਦ ਅੱਜ ਸੋਹਣਿਆ ਜਲਾਈ ਨਾ ਮੈਂ ਤੇਰੇ, ਜਿੰਦ ਅੱਜ ਸੋਹਣਿਆ ਜਲਾਈ ਨਾ ਮੈਂ ਤੇਰੇ, ਜਿੰਦ ਅੱਜ ਸੋਹਣਿਆ। ਸਾਹ ਮੇਰੇ ਢੋਲੀਏ, ਬੁੱਲ੍ਹੀਆਂ 'ਚ ਬੋਲ ਵੇ ਜਲਾਈ ਨਾ ਮੈਂ ਤੇਰੇ, ਜਿੰਦ ਅੱਜ ਸੋਹਣਿਆ ਜਲਾਈ ਨਾ ਮੈਂ ਤੇਰੇ, ਜਿੰਦ ਅੱਜ ਸੋਹਣਿਆ ਜਲਾਈ ਨਾ ਤੇਰੇ, ਜਿੰਦ ਅੱਜ ਸੋਹਣਿਆ। ਅਗਲਾ ਬੋਲ ਹੈ। ਤਨ ਦਾ ਸੋਨਾ, ਮਨ ਦੀ ਚਾਂਦੀ, ਹੁਣ ਨਹੀਂ ਸੱਜਣਾ ਸਾਂਭੀ ਜਾਂਦੀ। ਤਨ ਦਾ ਸੋਨਾ, ਮਨ ਦੀ ਚਾਂਦੀ, ਹੁਣ ਨਹੀਂ ਸੱਜਣਾ ਸਾਂਭੀ ਜਾਂਦੀ। ਕੁੜੀਆ ਤੂੰ ਦੱਸ ਕੀ ਚਾਹੁੰਦਾ ਏ, ਜਲਾਈ ਨਾ ਮੈਂ ਤੇਰੇ, ਜਿੰਦ ਅੱਜ ਸੋਹਣਿਆ ਜਲਾਈ ਨਾ ਮੈਂ ਤੇਰੇ, ਜਿੰਦ ਅੱਜ ਸੋਹਣਿਆ ਜਲਾਈ ਨਾ ਮੈਂ ਤੇਰੇ, ਜਿੰਦ ਅੱਜ ਸੋਹਣਿਆ ਜਲਾਈ ਨਾ ਮੈਂ ਤੇਰੇ, ਜਿੰਦ ਅੱਜ ਸੋਹਣਿਆ।
ਮੈਂ ਆਪਣੇ ਇਹ ਮੋਢਿਆਂ ਤੇ ਗੋਡਿਆਂ ਤੋਂ ਬਹੁਤ ਦੁਖੀ ਸੀ। ਮੇਰੇ ਲਈ ਤਾਂ ਤੁਰਨਾ ਫਿਰਨਾ ਵੀ ਇੰਨਾ ਔਖਾ ਹੋਇਆ ਸੀ, ਮੈਂ ਦੱਸ ਵੀ ਨਹੀਂ ਸਕਦਾ। ਪਰ ਜਦ ਤੋਂ ਮੈਨੂੰ ਫੀ ਰਿਲੀਫ ਮਿਲਿਆ ਹੈ। 2.5-3 ਮਹੀਨੇ ਇਸਤੇਮਾਲ ਕਰਨ ਤੋਂ ਬਾਅਦ ਗੋਡੇ ਵੀ ਓਕੇ, ਮੋਢੇ ਵੀ ਓਕੇ। ਜੇ ਤੁਸੀਂ ਵੀ ਕਿਸੇ ਇਸ ਤਰ੍ਹਾਂ ਦੀ ਬਿਮਾਰੀ ਤੋਂ ਪਰੇਸ਼ਾਨ ਹੋ ਤੇ ਬੇਝਿਜਕ ਹੋ ਕੇ ਇਸ ਨੂੰ ਇਸਤੇਮਾਲ ਕਰੋ। ਸਿਰਫ 2.5-3 ਮਹੀਨੇ ਇਹ 125 ਬਿਮਾਰੀਆਂ ਤੱਕ ਦਾ ਇਲਾਜ ਕਰ ਸਕਦਾ ਹੈ। ਫੀ ਰਿਲੀਫ ਹਮੇਸ਼ਾ ਯਾਦ ਰੱਖੋ ਬਸ।
ਕੁਝ ਦਿਨਾਂ ਤੋਂ ਮੈਨੂੰ ਵਾਲਾਂ ਦੀ ਬੜੀ ਸਮੱਸਿਆ ਸੀ। ਮੇਰੇ ਵਾਲ ਝੜਨੇ ਸ਼ੁਰੂ ਹੋ ਗਏ ਸੀ। ਮੈਨੂੰ ਮੇਰੇ ਦੋਸਤ ਨੇ ਆਇਲ ਫੀ ਰਿਲੀਫ ਬਾਰੇ ਦੱਸਿਆ। ਮੈਂ ਇਹ ਤੇਲ 3 ਕੁ ਮਹੀਨੇ ਲਾਣਾ ਆਪਣੇ ਸਿਰ ਤੇ ਅਪਲਾਈ ਕੀਤਾ। ਇਹ ਬਿਲਕੁਲ ਆਯੁਰਵੈਦਿਕ ਤੇਲ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ। ਤੇ ਮੇਰੇ ਵਾਲ ਜਿਹੜੇ ਗੰਜਪਣ ਪੈਣਾ ਸ਼ੁਰੂ ਹੋ ਗਿਆ ਸੀ, ਉਹ ਦੁਬਾਰਾ ਆਉਣ ਲੱਗ ਗਏ ਤੇ ਮੈਨੂੰ ਤਾਂ ਬੜਾ ਫਾਇਦਾ ਦਿੱਤਾ ਇਸ ਨੇ। ਜੇ ਤੁਹਾਨੂੰ ਵੀ ਕਿਸੇ ਇਸ ਤਰ੍ਹਾਂ ਦੀ ਪ੍ਰੋਬਲਮ ਦਾ ਤੁਸੀਂ ਸਾਹਮਣਾ ਕਰ ਰਹੇ ਹੋ ਤਾਂ ਇਹ ਤੇਲ ਲਾਣਾ ਨਾ ਭੁੱਲੋ।
ਕਿਤੇ ਨਾ ਕਿਤੇ ਅਸੀਂ ਆਪਣੇ ਬਾਲਾਂ ਕਰਕੇ ਸ਼ਰਮ ਫੀਲ ਕਰਦੇ ਹਾਂ, ਕਿਤੇ ਸੁਸਾਇਟੀ 'ਚ ਬੈਠੇ ਹਾਂ ਕਿ ਕੋਈ ਮਜ਼ਾਕ ਨਾ ਕਰ ਰਿਹਾ ਹੋਏ। ਪਰ thanks to free relief, ਜਿਹਨੇ ਮੇਰਾ ਇਹ ਕੌਨਫੀਡੈਂਸ ਬਿਲਡ ਕੀਤਾ, ਜਿਹਦੇ ਲਗਾਨ ਨਾਲ ਮੈਂ ਮਾਰਕੀਟ 'ਚ ਹੁਣ ਬੜਾ ਹੀ ਕੌਨਫੀਡੈਂਟ ਹਾਂ ਔਰ ਇਹਦੇ ਨਾਲ ਮੈਨੂੰ ਬੜਾ ਫਾਇਦਾ ਹੋਇਆ। ਤੇ ਮੈਨੂੰ ਸਰਵਾਈਕਲ ਦੀ ਵੀ ਦਿੱਕਤ ਸੀ ਤੇ ਉਹਦੇ ਨਾਲ ਵੀ ਮੈਨੂੰ ਬੜਾ ਰਿਲੀਫ ਮਿਲਿਆ। ਇਹ ਯੂਜ਼ ਕਰੋ ਤੇ ਮੈਂ ਪ੍ਰੈਕਟੀਕਲ ਯੂਜ਼ ਕਰ ਰਿਹਾ।